ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਆ ਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਜੀ ਅੱਜ ਪੂਰੀਆਂ ਛੋਲੇ, ਤੇ ਅੱਗ ਆਪਾਂ ਪਹਿਲਾਂ ਚਲਾਈ ਕਿਉਂਕਿ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਲੱਕੜ ਲੁੱਕੜ ਦਾ ਥੋੜ੍ਹਾ ਜਿਹਾ ਪੰਗਾ ਹੀ ਹੁੰਦਾ। ਤੇ ਜਿਹੜੀ ਆਪਣੀ ਪਤੀਲੀ ਹੈ ਉਹ ਗਰਮ ਹੋ ਗਈ। ਵੈਸੇ ਵੀਰੇ ਮੈਨੂੰ ਮੈਂ ਤੁਹਾਨੂੰ ਦੱਸ ਦਿਆਂ ਵੀ ਮੈਂ ਜਿੰਨੀ ਕੋਸ਼ਿਸ਼ ਹੁੰਦੀ ਮੈਂ ਭਾਂਡੇ ਬਹੁਤ ਸ਼ੌਂਕ ਨਾਲ ਮਾਂਜਦੀ ਹਾਂ, ਤੇ ਪਰ ਮੇਰੀ ਸਭ ਤੋਂ ਵੱਡੀ ਇਹ ਮਜਬੂਰੀ ਹੈ ਵੀ ਮੇਰੇ ਜਦੋਂ ਦਾ ਮੈਨੂੰ ਸ਼ੂਗਰ ਹੋਇਆ ਨਾ, ਥੋੜ੍ਹਾ ਜਿਹਾ ਮੇਰੇ ਹੱਥਾਂ 'ਚ ਜਾਨ ਘਟੀ ਹੋਈ ਹੈ ਵੀ ਮੈਥੋਂ ਉਨੀ ਦਾਬ ਭਾਂਡਿਆਂ 'ਤੇ ਨਹੀਂ ਆਉਂਦੀ, ਅਤੇ ਮੈਨੂੰ ਦੁੱਖ ਵੀ ਹੁੰਦਾ ਵੀ ਮੈਥੋਂ ਭਾਂਡੇ ਵਧੀਆ ਨਹੀਂ ਮਾਂਜਦੇ ਹੁਣ। ਇਹ ਆਪਾਂ ਪਾ ਲਿਆ ਜੀ ਸਰ੍ਹੋਂ ਦਾ ਤੇਲ। ਉਦੋਂ ਬਾਅਦ ਪਾਵਾਂਗੇ ਆਪਾਂ ਇਹਦੇ 'ਚ ਹਿੰਗ। ਇਹ ਹਿੰਗ ਦੀ ਆਹ ਜਿਹੜੀ ਹੁੰਦੀ ਹੈ ਵੀ ਕੋਈ ਸਮੈਲ ਵੀ ਨਹੀਂ ਆਉਂਦੀ। ਆਹ ਆਪਾਂ ਅਦਰਕ, ਲਸਣ, ਪਿਆਜ਼, ਹਰੀ ਮਿਰਚ ਸਾਰਾ ਕੁਛ ਬਰੀਕ ਬਰੀਕ ਕੱਟ ਲਿਆ ਆਹ ਚੌਪਰ ਜਿਹੇ ਦੇ ਵਿੱਚ। ਅਤੇ ਆਹ ਆਪਣਾ ਟਮਾਟਰ ਕਰਿਆ ਪਿਆ, ਆਹ ਧਨੀਆ ਜਿਹੜਾ ਆਪਾਂ ਪਾਉਣੇ ਆ। ਅਤੇ ਅੱਜ ਵੈਸੇ ਤਾਂ ਅਸੀਂ ਛੋਲਿਆਂ ਵਾਲਾ ਮਸਾਲਾ ਵੀ ਪਾ ਦਿੰਦੇ ਹਾਂ, ਅਤੇ ਆਹ ਮੇਰੇ ਕੋਲੇ ਸ਼ਾਹੀ ਪਨੀਰ ਮਸਾਲਾ ਪਿਆ, ਇਹ ਤਾਂ ਖੁਸ਼ਬੂ ਜੀ ਵਾਸਤੇ ਹੀ ਹੁੰਦਾ, ਜਿਹੜਾ ਮਰਜ਼ੀ ਪਾ ਦਿਓ, ਕੋਈ ਫਰਕ ਨਹੀਂ ਪੈਂਦਾ। ਜਿਹੜਾ ਤੁਹਾਡਾ ਤੇਲ ਹੈ ਇਹ ਬਿਲਕੁਲ ਕੱਚਾ ਨਹੀਂ ਰਹਿਣਾ ਚਾਹੀਦਾ। ਤੁਹਾਨੂੰ ਇਹ ਗੱਲ ਦੱਸਦੀ ਹਾਂ, ਜੇ ਤੁਹਾਡੀ ਤੇਲ ਕੱਚਾ ਰਹਿ ਗਿਆ ਜਾਂ ਤੁਹਾਡਾ ਭੁੰਨਣ 'ਚ ਮਸਾਲਾ ਕੱਚਾ ਰਹਿ ਗਿਆ, ਤੁਹਾਡੀ ਸਬਜ਼ੀ ਬਿਲਕੁਲ ਸਵਾਦ ਨਹੀਂ ਬਣੂਗੀ। ਇਹ ਆਪਣੇ ਮਸਾਲੇ ਉਹੀ ਹੈ ਦੇਸੀ। ਅਤੇ ਆਹ ਆਪਾਂ ਕੁੱਕਰ 'ਚ ਛੋਲੇ ਉਬਾਲੇ ਹੋਏ ਆ, ਆਹ ਦੇਖੋ, ਇਹਦੇ ਵਿੱਚ ਮੈਂ ਪਾਣੀ ਦੇ ਵਿੱਚ ਤੇਜ਼ ਪੱਤਾ ਅਤੇ ਛੋਲੇ, ਅਤੇ ਜਿਹੜਾ ਇਹਦਾ ਕਾਲਾ ਪਾਣੀ ਹੈ ਨਾ, ਇਹ ਮੈਂ ਤਾਂ ਵੈਸੇ ਇਹਦੇ ਵਿੱਚ ਔਲੇ ਪਾਉਣੀ ਹੁੰਦੀ ਹਾਂ, ਸੁੱਕੇ ਔਲੇ। ਜਦੋਂ ਔਲੇ ਆਮ ਹੋ ਜਾਂਦੇ ਨਾ, ਮੈਂ ਸੁਕਾ ਕੇ ਇੱਕ ਡੱਬਾ ਭਰ ਕੇ ਧਰ ਲੈਂਦੀ ਹਾਂ। ਕਈ ਵਾਰੀ ਸੂਪ ਸਾਪ ਦੇ ਵਿੱਚ ਵੀ ਅਸੀਂ ਪਾ ਲੈਂਦੇ ਹਾਂ, ਇਸ ਕਰਕੇ ਇਹਦਾ ਰੰਗ ਕਾਲਾ ਹੈ। ਕਾਲੇ ਜਿਹੇ ਚਨੇ ਥੋੜ੍ਹੇ ਜ਼ਿਆਦਾ ਸੋਹਣੇ ਲੱਗਦੇ ਆ। ਅਤੇ ਇਹਨਾਂ ਦੇ ਵਿੱਚ ਜਿਹੜੇ ਔਲੇ ਉਹਨਾਂ ਤੋਂ ਆਪਾਂ ਕੱਢ ਦਾਂਗੇ ਹੁਣ, ਜਦੋਂ ਆਪਾਂ ਛੋਲੇ ਪਾਏ ਨੇ, ਉਹਨਾਂ 'ਚੋਂ ਔਲੇ ਚੁਣ ਕੇ ਕੱਢ ਦਾਂਗੇ, ਕਿਉਂਕਿ ਔਲੇ ਫਿਰ ਜ਼ਿਆਦਾ ਖੱਟੇ ਲੱਗਣਗੇ। ਉਹ ਪਏ ਔਲੇ ਦਿਖ ਰਹੇ ਆ ਵਿੱਚ, ਉਹ ਔਲਿਆਂ ਦੀਆਂ ਫਾੜੀਆਂ ਦੇ ਨਾਲ ਇਹਦਾ ਰੰਗ ਕਾਲਾ ਹੋ ਜਾਂਦਾ। ਤੇਜ਼ ਪੱਤਾ ਬਹੁਤ ਚੰਗਾ ਹੁੰਦਾ। ਅਤੇ ਤੁਸੀਂ ਚਾਹੋ ਤਾਂ ਆਲੂ ਵੀ ਪਾ ਸਕਦੇ ਹੋ, ਪਰ ਮੈਂ ਆਲੂ ਇਹਦੇ ਵਿੱਚ ਬਿਲਕੁਲ ਨਹੀਂ ਪਾਉਂਗੀ, ਕਿਉਂਕਿ ਮੈਂ ਸ਼ੂਗਰ ਦੀ ਮਰੀਜ਼ ਕਰਕੇ ਆਲੂਆਂ ਵੈਸੇ ਖਾ ਤਾਂ ਜਾਈਦੇ ਆ, ਪਰ ਇੰਨੀ ਮਜਬੂਰ ਜਿਹੀ ਨਹੀਂ ਹੁੰਦੀ ਵੀ ਬਾਹਲੇ ਖਾਣੇ ਆ। ਦੇਖ, ਇੱਕ ਚੁਟਕੀ ਪਾਉਣੇ ਆਪਾਂ ਹਿੰਗ। ਹਿੰਗ ਤੁਸੀਂ ਪੂਰੇ ਗਰਮ ਤੇਲ 'ਚ ਪਾਉਣੀ ਹੈ, ਫਿਰ ਇਹ ਪੱਕ ਜਾਂਦੀ ਹੈ ਅਤੇ ਇਹਦੀ ਸਮੈਲ ਬਿਲਕੁਲ ਨਹੀਂ ਆਉਂਦੀ। ਆ ਦੇਖੋ ਫੁੱਲ ਗਈ ਪੂਰੇ ਗਰਮ ਤੇਲ 'ਚ। ਫਿਰ ਪਾਉਣਾ ਤੁਸੀਂ ਜੀਰਾ, ਫਿਰ ਪਾਉਣਾ ਤੁਸੀਂ ਦਰੜ ਮਰੜ ਧਨੀਆ। ਇਹ ਧਨੀਆ ਤਾਂ ਪਾਇਆ ਕਰੋ, ਤੁਹਾਡੀ ਸਿਹਤ ਨੂੰ ਬਹੁਤ ਜ਼ਿਆਦਾ ਚੰਗਾ। ਅਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਜਿਹੜਾ ਬਰੀਕ ਮਸਾਲਾ ਕਰਿਆ ਹੋਇਆ ਸੀ ਉਹ। ਮਸਾਲਾ ਬੜਾ ਚੜ੍ਹ ਜਾਂਦਾ ਚੁੱਲ੍ਹੇ 'ਤੇ। ਜੇ ਤੁਹਾਡਾ ਆਹ ਮਸਾਲਾ ਕੱਚਾ ਰਹਿ ਗਿਆ ਤਾਂ ਤੁਹਾਡੀ ਜਿਹੜੀ ਸਬਜ਼ੀ ਆ ਉਹ ਬਿਲਕੁਲ ਸਵਾਦ ਨਹੀਂ ਬਣੂਗੀ। ਇਹ ਮਸਾਲਾ ਪੱਕਣਾ ਤੁਹਾਡਾ ਜ਼ਰੂਰੀ ਹੁੰਦਾ, ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਇਹਨੂੰ ਪੂਰਾ ਮਸਾਲਾ ਪਕਾਓ। ਇੰਨੇ ਆਪਾਂ ਪਾਉਣੇ ਆ ਨਮਕ ਮਿਰਚ ਜੋ ਆਪਾਂ ਇਹਦੇ 'ਚ ਪਾਵਾਂਗੇ। ਜੇ ਤੁਸੀਂ ਇਹ ਸੌਖੇ ਜਿਹੇ ਤਰੀਕਿਆਂ ਨਾਲ ਬਣਾਓਗੇ ਨਾ ਸਬਜ਼ੀ, ਬਹੁਤ ਜ਼ਿਆਦਾ ਸਵਾਦ ਬਣਦੀ ਹੈ। ਕੋਈ ਜ਼ਿਆਦਾ ਪਾਉਣਾ ਨਾ ਮਸਾਲਾ ਮਸੂਲਾ ਜ਼ਰੂਰੀ ਨਹੀਂ ਹੁੰਦਾ। ਹਲਦੀ ਬਾਹਲੀ ਨਾ ਪਾਇਆ ਕਰੋ, ਉਹਦੇ ਨਾਲ ਨਾ ਥੋੜ੍ਹੀ ਕੜੱਤਣ ਜਿਹੀ ਹੋ ਜਾਂਦੀ ਹੈ ਸਬਜ਼ੀ। ਨਮਕ ਮਿਰਚ ਉਹੀ ਚੀਜ਼ ਹੈ ਵੀ ਜਿਹੜੇ ਹਿਸਾਬ ਨਾਲ ਤੁਹਾਡੀ ਸਬਜ਼ੀ ਉਸ ਹਿਸਾਬ ਨਾਲ ਪਾਉਣਾ, ਮੇਰੇ ਹਿਸਾਬ ਨਾਲ ਨਹੀਂ ਪਾਉਣਾ। ਕਿਸੇ ਦੀ ਸਬਜ਼ੀ ਵੱਧ ਹੁੰਦੀ ਹੈ, ਕਿਸੇ ਦੀ ਘੱਟ ਹੁੰਦੀ ਹੈ। ਕੁੱਲ ਮਿਲਾ ਕੇ ਲੂਣ ਮਿਰਚ ਤਾਂ ਸਭ ਬੰਦਾ ਹੀ ਪਾ ਲੈਂਦਾ। ਆਹ ਦੇਖੋ, ਚਾਰੇ ਚੀਜ਼ਾਂ ਆਪਣੇ ਕੋਲੇ, ਮਿਰਚ, ਹਲਦੀ, ਨਮਕ, ਘਰੇ ਰਗੜਿਆ ਹੋਇਆ ਧਨੀਆ। ਇਹ ਧਨੀਆ ਦੇ ਵਿੱਚ ਸਿਰਫ ਇਕੱਲਾ ਜੀਰਾ ਪਾਇਆ, ਹੋਰ ਅਸੀਂ ਕੁਛ ਨਹੀਂ ਪਾਇਆ। ਆਹ ਦੇਖ, ਪੂਰਾ ਭੁੱਜ ਗਿਆ ਮਸਾਲਾ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਪਾਣੀ। ਪਾਣੀ ਮੈਂ ਅੰਦਰ ਹੀ ਭੁੱਲ ਆਈ। ਆਹ ਦੇਖੋ ਜੀ, ਹੁਣ ਥੋੜ੍ਹਾ ਜਿਹਾ ਮਸਾਲਾ ਪੱਕਣ ਦੇਵਾਂਗੇ। ਆਹ ਦੇਖੋ ਜੀ, ਮਸਾਲਾ ਆਪਣਾ ਉਬਲ ਗਿਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਮਸਾਲਾ ਤੁਹਾਡਾ ਕੱਚਾ ਨਹੀਂ ਰਹਿਣਾ ਚਾਹੀਦਾ। ਇੱਕ ਮੈਥੋਂ ਛੋਟੀ ਜਿਹੀ ਗਲਤੀ ਇਹ ਵੀ ਹੋ ਗਈ, ਜਦੋਂ ਮੈਂ ਵੀਡੀਓ ਬਣਾਉਣ ਲੱਗ ਜਾਂਦੀ, ਕੋਈ ਕਸਟਮਰ ਆ ਜਾਂਦਾ, ਫਿਰ ਮੈਨੂੰ ਵਿੱਚੋਂ ਉੱਠਣਾ ਪੈਂਦਾ। ਮੈਂ ਜਿਹੜੇ ਪਿਆਜ਼ ਭੁੰਨੇ ਸੀ ਨਾ, ਉਸ ਤੋਂ ਬਾਅਦ ਨਮਕ ਮਿਰਚ ਪਾ ਕੇ ਟਮਾਟਰ ਭੁੰਨਣੇ ਸੀ ਅਤੇ ਉਹ ਮੈਂ ਭੁੱਲ ਗਿਆ। ਦੇਖੋ, ਤੁਹਾਨੂੰ ਮਸਾਲੇ ਦਾ ਰੰਗ ਹੀ ਦੱਸਦਾ ਪੂਰਾ ਕੜਿਆ ਕੜਿਆ। ਜੇ ਤੁਹਾਡਾ ਮਸਾਲਾ ਪੂਰਾ ਕੜਿਆ ਹੋਊ ਨਾ, ਤੇ ਸਬਜ਼ੀ ਤੁਹਾਡੀ ਬਹੁਤ ਟੇਸਟੀ ਬਣੂਗੀ। ਅਤੇ ਇਸੇ ਕਰਕੇ ਸਬਜ਼ੀ ਸਵਾਦ ਬਣਦੀ ਜਦੋਂ ਆਪਾਂ ਨੂੰ ਪੂਰਾ ਕਾੜ ਲੈਂਦੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਉਬਾਲੇ ਹੋਏ ਚਨੇ, ਜਿਨ੍ਹਾਂ ਦੇ ਵਿੱਚ ਆਪਾਂ ਆਹ ਵਾਲੇ ਔਲੇ ਪਾ ਕੇ ਉਬਾਲੇ ਅਤੇ ਤੇਜ਼ ਪੱਤਾ ਪਾ ਕੇ ਉਬਾਲਿਆ। ਇਹਦੇ ਨਾਲ ਸਵਾਦ ਵੀ ਹੈ ਸਬਜ਼ੀ। ਆਹ ਦੇਖੋ, ਆਪਾਂ ਸਾਰੇ ਦੇ ਵਿੱਚ ਚਨੇ ਪਾਤੇ। ਆਹ ਹੁਣ ਤੁਸੀਂ ਐਂ ਦੇਖ ਲਓ ਵੀ ਚਣਿਆਂ ਦੀ ਜਿਹੜੀ ਤਰੀ ਆ ਉਹ ਤੁਸੀਂ ਸੰਘਣੀ ਰੱਖਣੀ ਹੈ ਜਾਂ ਤੁਸੀਂ ਮਤਲਬ ਪਤਲੇ ਜਿਹੇ ਰੱਖਣੇ ਆ, ਉਹ ਤੁਹਾਡੇ ਤੇ ਡਿਪੈਂਡ ਹੈ। ਆਪਦੇ ਨੂਣ ਮਿਰਚ ਦੇ ਹਿਸਾਬ ਨਾਲ ਤੁਸੀਂ ਪਾਣੀ ਪਾ ਰੱਖਿਆ। ਦੇਖ, ਹਜੇ ਇਹ ਚਨੇ ਆਪਾਂ 'ਚ ਹੁਣ ਪਾਏ ਆ, ਦੋ ਕੁ ਉਬਾਲਿਆਂ 'ਚ ਇਹ ਸਬਜ਼ੀ ਬਣ ਜੂਗੀ। ਪਰ ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜਾ ਤੁਹਾਡਾ ਮਸਾਲਾ ਇਹ ਵਧੀਆ ਪੱਕਿਆ ਹੋਣਾ ਚਾਹੀਦਾ। ਅਤੇ ਆਪਾਂ ਹੁਣ ਇਹ 'ਚ ਪਾਣੀ ਜਿੰਨੀ 'ਚ ਲੋੜ ਸੀ ਆਪਾਂ ਪਾਤੀ। ਅਤੇ ਜਦੋਂ ਇਹ ਸਬਜ਼ੀ ਬਣ ਗਈ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ।
ਥੋੜ੍ਹਾ ਜਿਹਾ ਮਸਾਲਾ, ਇਹ ਕੋਈ ਪਾਉਣਾ ਜ਼ਰੂਰੀ ਨਹੀਂ, ਵੈਸੇ ਇਹਦੇ ਨਾਲ ਖੁਸ਼ਬੂ ਜਿਹੀ ਹੋ ਜਾਂਦੀ ਹੈ, ਪਾਉਣਾ ਹੋਇਆ ਪਾ ਦਿਓ, ਕਿਉਂਕਿ ਸਾਡੇ ਘਰੇ ਪਿਆ ਸੀ, ਮੈਂ ਕਿਹਾ ਪਾ ਦਾਂਗੇ ਆਪਾਂ। ਅਤੇ ਸਬਜ਼ੀ ਤੁਹਾਡੀ ਟੇਸਟ ਬਣਦੀ ਹੈ, ਟੇਸਟੀ ਬਣਦੀ ਹੈ, ਸਿਰਫ ਤੁਹਾਡੇ ਮਸਾਲਿਆਂ 'ਤੇ। ਇੱਕ ਤੇਲ ਨਾ ਕੱਚਾ ਹੋਵੇ ਤੁਹਾਡਾ, ਇੱਕ ਮਸਾਲੇ ਨਾ ਕੱਚੇ ਹੋਣ। ਬਾਕੀ ਨਮਕ ਮਿਰਚ ਤਾਂ ਇੱਧਰ ਉੱਧਰ ਹੋ ਜੇ, ਕੋਈ ਚੱਕਰ ਨਹੀਂ, ਪਰ ਜੇ ਤੁਹਾਡਾ ਕੋਈ ਚੀਜ਼ ਕੱਚੀ ਰਹਿ ਗਈ, ਤੁਹਾਡੀ ਸਬਜ਼ੀ ਬਿਲਕੁਲ ਸਵਾਦ ਨਹੀਂ ਬਣੂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਹੁਣ ਤੁਹਾਨੂੰ ਆਪਾਂ ਸਬਜ਼ੀ ਬਣੀ ਹੀ ਦਿਖਾਵਾਂਗੇ, ਕਿਉਂਕਿ ਆਪਾਂ ਪੂਰੀਆਂ ਵੀ ਬਣਾਵਾਂਗੇ, ਫਿਰ ਵੀਡੀਓ ਲੰਬੀ ਬਾਹਲੀ ਹੋ ਜਾਊਗੀ। ਅਤੇ ਬਣਾਉਣ ਦਾ ਸਬਜ਼ੀ ਤੁਹਾਨੂੰ ਪਤਾ ਹੀ ਹੈ, ਵੈਸੇ ਤਾਂ ਚਨੇ ਉਬਲੇ ਹੋਏ ਬਣੇ ਹੋਏ ਆ, ਬਸ ਆਪਾਂ ਇਹ ਇੱਕ ਇਹਨਾਂ ਨੂੰ ਨਮਕ ਵਿੱਚ ਵਿੱਚ ਰਿੰਨ ਲਾਂਗੇ। ਅਤੇ ਬਣੀ ਹੋਈ ਸਬਜ਼ੀ ਦੀ ਹੁਣ ਤੁਹਾਨੂੰ ਵੀਡੀਓ ਦਿਖਾਵਾਂਗੇ। ਅਤੇ ਆਪਣੀ ਸਬਜ਼ੀ ਆਪਾਂ ਗੋਹਾ ਲਾਤਾ ਥੱਲੇ, ਰਿੱਝੀ ਜਾਊਗੀ ਮੌਜ ਨਾਲ, ਅਤੇ ਆਪਾਂ ਓਨੇ ਕਰਦੇ ਹਾਂ ਜੀ ਪੂਰੀਆਂ ਤਿਆਰ। ਆ ਦੇਖੋ, ਲਓ ਜੀ, ਤੇਲ ਆਪਣਾ ਪੂਰਾ ਗਰਮ ਹੋ ਚੁੱਕਿਆ ਪੂਰੀਆਂ ਵਾਸਤੇ ਅਤੇ ਸਬਜ਼ੀ ਆਪਣੀ ਉਧਰ ਚੁੱਲ੍ਹੇ 'ਤੇ ਬਣ ਚੁੱਕੀ ਹੈ। ਅਤੇ ਆਹ ਆਪਾਂ ਪੂਰੀਆਂ ਵੇਲ ਕੇ ਪਰਾਂਤ 'ਚ ਰੱਖ ਲਈਆਂ, ਕਿਉਂਕਿ ਜਿਹੜਾ ਇਕੱਲਾ ਬੰਦਾ ਉਹਨੂੰ ਔਖਾ ਹੋ ਜਾਂਦਾ ਨਾਲ ਦੀ ਨਾਲ ਪੂਰੀਆਂ ਵੇਲਣੀਆਂ ਅਤੇ ਨਾਲ ਦੀ ਨਾਲ ਪਾਉਣੀਆਂ। ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਵੀ ਜਦੋਂ ਇਕੱਲਾ ਬੰਦਾ ਕੋਈ ਕੰਮ ਕਰਦਾ ਨਾ, ਉਹ ਐਂ ਪੂਰੀਆਂ ਵੇਲ ਕੇ ਰੱਖ ਲੇ। ਜਿਵੇਂ ਹੁਣ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਦੀ, ਉਹਦੇ ਨਾਲ ਨਾ ਪੂਰੀਆਂ 'ਤੇ ਥੰਧਿਆਈ ਜਿਹੀ ਘੱਟ ਆਉਂਦੀ ਆ। ਐ ਨਾ ਮਾੜਾ ਜਿਹਾ ਨੂਣ ਪਾ ਦੇ ਇਹਦੇ 'ਚ, ਜਿਹੜਾ ਆਪਣਾ ਆਹ ਤੇਲ ਹੈ, ਐ ਇਹਦੇ ਨਾਲ ਨਾ ਥੋੜ੍ਹਾ ਜਿਹਾ ਘੱਟ ਲੱਗਦੀਆਂ ਪੂਰੀਆਂ, ਆਹ ਚਿਕਣ ਚਿਕਣੀਆਂ ਜਿਹੀਆਂ। ਲਓ ਜੀ, ਧੰਨ ਗੁਰੂ ਰਾਮਦਾਸ। ਆ ਦੇਖੋ, ਜੇ ਤੁਸੀਂ ਪੂਰੀਆਂ ਵੇਲ ਕੇ ਰੱਖੋਗੇ ਨਾ ਤੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਇਕੱਲਿਆਂ ਨੂੰ ਬਣਾਉਣ 'ਚ। ਨਹੀਂ, ਇਕੱਲੇ ਬੰਦੇ ਨੂੰ ਤਾਂ ਪ੍ਰੋਬਲਮ ਹੈਗੀ ਓ ਹੈਗੀ, ਜਦੋਂ ਆਪਣਾ ਕੋਈ ਹੈਲਪਰ ਨਾ ਹੋਵੇ। ਹੁਣ ਤਾਂ ਦੀਪੂ ਵੀ ਡਿਲੀਵਰੀਆਂ ਦੇਣ ਗਿਆ ਹੋਇਆ। ਆਹ ਦੇਖੋ, ਪੂਰਾ ਕੜਿਆ ਤੇਲ ਹੋਵੇ ਤੇ ਵਿੱਚ ਪਾ ਲਿਓ ਮਾੜਾ ਜਿਹਾ ਨੂਣ, ਤੇ ਪੂਰੀਆਂ ਵਧੀਆ ਪੂਰੀਆਂ ਵੇਲਦੀਆਂ। ਪੂਰੀਆਂ ਪਹਿਲਾਂ ਐ ਵੇਲ ਕੇ ਰੱਖ ਲਿਆ ਕਰੋ। ਪੂਰੀਆਂ ਸਿੰਪਲ ਆਟੇ ਦੀਆਂ ਵੀਰੇ, ਜਿਹਦੀਆਂ ਆਪਾਂ ਰੋਟੀਆਂ ਬਣਾਉਣੇ ਆ, ਉਵੇਂ ਮੈਂ ਆਟਾ ਗੁੰਨਿਆ ਸੀ ਜਿਵੇਂ ਰੋਟੀਆਂ ਦਾ ਗੁੰਨਦੀ ਹੁੰਦੀ ਆ, ਕੁਛ ਨਹੀਂ ਕੀਤਾ ਉਹਦੇ ਵਿੱਚ। ਆਹ ਦੇਖੋ, ਪੂਰੀ ਕਿੰਨੀ ਸੋਹਣੀ ਰੜ ਰਹੀ ਆ। ਜਿਹੜਾ ਤੇਲ ਹੈ ਨਾ ਤੇ ਨਾ ਘੱਟ ਖੜਦਾ ਨੂਣ ਨਾਲ, ਬਸ ਆਹੀ ਫਰਕ ਪੈ ਜਾਂਦਾ। ਆਹ ਦੇਖੋ, ਇਹ ਸੀ ਆਪਣੀ ਪਹਿਲੀ ਪੂਰੀ। ਹੁਣ ਆਪਾਂ ਪਾਵਾਂਗੇ ਦੂਸਰੀ ਪੂਰੀ। ਵਾਹਿਗੁਰੂ। ਦੇਖੋ, ਨਾਲੇ ਤਾਂ ਇਹ ਛੇਤੀ ਬਣਨਗੀਆਂ, ਨਾਲੇ ਤੁਸੀਂ ਦੋ ਪਾਸੇ ਉਲਝੋਗੇ, ਕਮਲੇ ਹੋ ਜਾਓਗੇ। ਆਹ ਦੇਖੋ, ਕਿੰਨੀਆਂ ਸੋਹਣੀਆਂ ਪੂਰੀਆਂ ਬਣ ਰਹੀਆਂ। ਪਹਿਲਾਂ ਆਪਾਂ ਸਾਰੀਆਂ ਪੂਰੀਆਂ ਵੇਲ ਕੇ ਪਰਾਤ 'ਚ ਧਰ ਲਈਆਂ, ਜਿੰਨੀਆਂ ਕੁ ਸਾਨੂੰ ਲੋੜ ਆ ਮੈਨੂੰ ਤੇ ਦੀਪੂ ਨੂੰ, ਅਸੀਂ ਉਨੀਆਂ ਕੁ ਬਣਾ ਲਈਆਂ। ਸਾਰੀਆਂ ਪੂਰੀਆਂ ਐਵੇਂ ਹੀ ਬਣਨਗੀਆਂ ਜੀ, ਜਿਵੇਂ ਇਹ ਬਣੀ ਜਾਂਦੀਆਂ, ਬਿਲਕੁਲ ਭਟੂਰਿਆਂ ਵਰਗੀਆਂ ਬਣਨਗੀਆਂ। ਮੈਂ ਆਟੇ ਵਿੱਚ ਮਾੜਾ ਜਿਹਾ ਨੂਣ ਅਤੇ ਬੇਮਨੂਮਾ ਜਿਹਾ ਮਿੱਠਾ ਸੋਡਾ ਪਾਇਆ ਸੀ ਗੁੰਨਣ ਵੇਲੇ। ਤੁਸੀਂ ਪਾਉਣਾ ਪਾ ਲਿਓ, ਤੁਹਾਡੀ ਮਰਜ਼ੀ ਹੈ, ਮੈਂ ਤਾਂ ਪਾ ਲੈਂਦੀ ਹਾਂ। ਮਿੱਠਾ ਸੋਡਾ ਵੈਸੇ ਵੀ ਆਪਣੇ ਸਰੀਰ ਨੂੰ ਚੰਗਾ ਹੁੰਦਾ। ਆਹ ਦੇਖੋ, ਜਮਾਂ ਭਟੂਰਿਆਂ ਵਰਗੀਆਂ ਬਣ ਰਹੀਆਂ ਇਹ। ਨਮਕ ਪਾ ਲਿਆ ਇਹਦੇ 'ਚ, ਅਤੇ ਜਿਹੜਾ ਤੁਸੀਂ ਆਹ ਉਬਲਦੇ ਤੇਲ ਦੇ ਵਿੱਚ ਨੂਣ ਪਾਉਂਦੇ ਹੋ ਨਾ, ਮੈਂ ਤੁਹਾਨੂੰ ਦੱਸਿਆ ਵੀ ਨੂਣ ਪਾਇਆ ਕਰੋ, ਵੀ ਉਹਦੇ ਨਾਲ ਇਹ ਜਿਹੜਾ ਤੇਲ ਜਿਹਾ ਸੋਖ ਲੈਂਦੀਆਂ ਗੀਆਂ। ਦੇਖੋ, ਆਹ ਪੂਰੀ ਕਿੰਨੀ ਸੋਹਣੀ ਬਣੀ ਪਈ ਹੈ ਨਾ, ਖੁਸ਼ਕ ਖੁਸ਼ਕ, ਤੇਲ ਜਿਹਾ ਨਹੀਂ ਖੜਦਾ ਇਹਨਾਂ 'ਤੇ।
ਆ ਦੇਖੋ, ਆ ਦੇਖੋ ਜੀ, ਆਪਣੀ ਚਣਿਆਂ ਦੀ ਦਾਲ ਬਣ ਕੇ ਰੈਡੀ ਹੈ। ਮੈਂ ਇਹਦੇ ਵਿੱਚ ਮਸਾਲਾ ਤੇ ਧਨੀਆ ਪਾ ਗਈ ਸੀ ਵਿੱਚ ਦੀ ਤੁਰੀ ਫਿਰਦੀ। ਆ ਦੇਖੋ, ਇਹ ਪੂਰੀ ਰਿੱਝ ਚੁੱਕੀ ਆ ਆਪਣੀ। ਅਸੀਂ ਇਹਦੇ ਵਿੱਚ ਆਲੂ ਤਾਂ ਨਹੀਂ ਪਾਏ ਜੀ ਕਿਉਂਕਿ ਮੈਨੂੰ ਸ਼ੂਗਰ ਆ, ਸ਼ੂਗਰ ਵਾਲੇ ਨੂੰ ਆਲੂ ਬਹੁਤ ਘੱਟ ਖਾਣੇ ਚਾਹੀਦੇ ਆ, ਨਾ ਮਾਤਰਾ 'ਚ ਖਾਣੇ ਚਾਹੀਦੇ, ਪਰ ਖਾਧੇ ਜਾਂਦੇ ਕਦੇ ਨਾ ਕਦੇ ਤਾਂ ਕੋਈ ਚੱਕਰ ਨਹੀਂ, ਪਰ ਡੇਲੀ ਰੂਟੀਨ 'ਚ ਨਹੀਂ ਖਾਣੇ ਚਾਹੀਦੇ। ਤੋ ਇਸ ਕਰਕੇ ਮੈਂ ਇਹਦੇ ਵਿੱਚ ਆਲੂ ਨਹੀਂ ਪਾਏ, ਤੁਸੀਂ ਆਲੂ ਪਾ ਸਕਦੇ ਹੋ। ਸਾਰੀਆਂ ਪੂਰੀਆਂ ਆਪਣੀਆਂ ਸੇਮ ਪ੍ਰੋਸੈਸ 'ਚ ਬਣਨਗੀਆਂ ਜੀ। ਹੁਣ ਤੁਹਾਨੂੰ ਆਪਾਂ ਸਰਵ ਕਰਕੇ ਦਿਖਾਵਾਂਗੇ। ਤੁਹਾਨੂੰ ਕਿਹਾ ਵੀ ਤੇਲ ਥੋੜ੍ਹਾ ਤੇ ਪੂਰਾ ਰੜਿਆ, ਤੇ ਉਹਦੇ ਵਿੱਚ ਪਾ ਲਓ ਮਾੜਾ ਜਿਹਾ ਨੂਣ। ਐ ਬਣਗੀਆਂ ਭਟੂਰਿਆਂ ਵਰਗੀਆਂ ਪੂਰੀਆਂ, ਦੇਖੋ ਕਿੰਨੀਆਂ ਸੋਹਣੀਆਂ ਫੁੱਲ ਰਹੀਆਂ। ਬਸ ਆਟਾ ਦੋ ਪੰਦਰਾਂ ਵੀਹ ਮਿੰਟ ਗੁੰਨ ਕੇ ਰੱਖ ਦਿਓ, ਉਹਦੇ ਵਿੱਚ ਮਾੜਾ ਜਿਹਾ ਨੂਣ ਤੇ ਮਾੜਾ ਜਿਹਾ ਮਿੱਠਾ ਸੋਡਾ ਪਾ ਲਓ ਤੇ ਬਸ ਐਂ ਆਪਣੀਆਂ ਸਾਰੀਆਂ ਪੂਰੀਆਂ ਤਿਆਰ ਹੋ ਜਾਣਗੀਆਂ। ਕਿਉਂਕਿ ਜੇ ਮੈਂ ਸਾਰਾ ਕੁਛ ਦਿਖਾਵਾਂ ਇਹਦੇ ਵਿੱਚ ਹੁਣ ਪੂਰੀਆਂ ਬਣਦੀਆਂ ਬੁਣਦੀਆਂ ਸਾਰੀਆਂ ਦਿਖਾਵਾਂਗੇ ਤਾਂ ਵੀਰੇ ਵੀਡੀਓ ਲੰਬੀ ਹੋ ਜੂ, ਫਿਰ ਤੁਸੀਂ ਕਹੋਗੇ ਆਂਟੀ ਨੇ ਤਾਂ ਸਿਰ ਹੀ ਖਾ ਲਿਆ ਸਾਡਾ। ਦੇਖੋ, ਐ ਭਟੂਰਿਆਂ ਵਰਗੀਆਂ ਪੂਰੀਆਂ ਬਣਨਗੀਆਂ ਜੇ ਤੁਸੀਂ ਐਂ ਬਣਾਓਗੇ ਇਹਨਾਂ ਨੂੰ। ਆ ਦੇਖੋ ਤੁਸੀਂ, ਇਹ ਖੁਸ਼ਕ ਖੁਸ਼ਕ ਪੂਰੀਆਂ ਇਹਨਾਂ ਤੇ ਤੇਲ ਜਿਹਾ ਖੜ੍ਹਾ, ਤੁਹਾਨੂੰ ਜਮਾਂ ਨਹੀਂ ਦੀਂਹਦਾ। ਇੱਕ ਤਾਂ ਇਹਨਾਂ 'ਚ ਦੇਖ ਮਿੱਠਾ ਸੋਡਾ ਪਾਇਆ ਆਪਾਂ, ਇੱਕ ਇਹਨਾਂ 'ਚ ਨਮਕ ਪਾਇਆ ਤੇ ਇੱਕ ਆਪਾਂ ਆਹ ਕੜੇ ਤੇਲ ਦੇ ਵਿੱਚ ਨਮਕ ਪਾਤਾ। ਸਾਰੀਆਂ ਪੂਰੀਆਂ ਇਹ ਐਂ ਬਣਨੀਆਂ, ਕੋਈ ਐਂ ਨਹੀਂ ਵੀ ਇੱਕੋ ਹੀ ਬਣੂਗੀ। ਆ ਦੇਖੋ, ਫੁੱਲੀ ਜਾਣਗੀਆਂ ਇਹ, ਐਂ ਬਣ ਜਾਣਗੀਆਂ ਗੋਲ ਗੱਪਿਆਂ ਵਰਗੀਆਂ। ਚਲੋ ਹੁਣ ਆਪਾਂ ਤੁਹਾਨੂੰ ਸਰਵ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਆ ਲਓ ਜੀ, ਆਪਣੀ ਪੂਰੀਆਂ ਛੋਲਿਆਂ ਦੀ ਥਾਲੀ ਸਜ ਚੁੱਕੀ ਹੈ। ਇਹ ਆਪਣੀਆਂ ਫੁੱਲੀਆਂ ਫੁੱਲੀਆਂ ਪੂਰੀਆਂ, ਇਹ ਆਪਣੀ ਦਹੀਂ 'ਚ ਧਨੀਆ, ਜਿਹਨੇ ਧਨੀਆ ਆਹ ਦਹੀਂ ਖਾਣੀ ਆ ਖਾ ਸਕਦਾ, ਨਹੀਂ ਤੁਹਾਡੀ ਮਰਜ਼ੀ। ਇਹ ਆਪਣੇ ਛੋਲੇ ਆ, ਇਹਨਾਂ ਦਾ ਰੰਗ ਤਾਂ ਕਾਲਾ ਕਾਲਾ, ਇਹਦੇ ਵਿੱਚ ਆਪਾਂ ਉਹ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਪਾਏ ਸੀ ਔਲੇ, ਸੁੱਕੇ ਔਲੇ ਮੈਂ ਸੁਕਾ ਕੇ ਰੱਖਦੀ ਹਾਂ। ਤੇ ਇਹ ਆਪਣਾ ਆ ਗਿਆ ਜੀ ਪਿਆਜ਼ ਦਾ ਸਲਾਦ, ਉੱਤੇ ਹਰੀਆਂ ਮਿਰਚਾਂ ਤਲੀਆਂ ਹੋਈਆਂ ਤੇ ਅੰਬ ਦੀ ਫੜੀ। ਤੇ ਬਾਕੀ ਤੁਸੀਂ ਇਹਦੇ ਨਾਲ ਮਿੱਠੀ ਸੌਸ ਵੀ ਬਣਾ ਸਕਦੇ ਹੋ, ਮੇਰੇ ਕੋਲ ਟਾਈਮ ਨਹੀਂ ਸੀ ਅੱਜ ਤੇ ਮੈਂ ਮਿੱਠੀ ਸੌਸ ਬਣਾ ਨਹੀਂ ਸਕੀ। ਸੋਨੂੰ ਮੇਰੀ ਪੂਰੀਆਂ ਛੋਲਿਆਂ ਦੀ ਰੈਸਪੀ ਕਿੱਦਾਂ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਦੀਆਂ ਪੂਰੀਆਂ ਵੀ ਆਪਣੀਆਂ ਆਹ ਪਈਆਂ, ਢੇਰ ਲੱਗਿਆ। ਤੇ
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਲੇਟ ਹੋ ਗਿਆ ਅੱਜ ਥੋੜ੍ਹਾ, ਤਾਂ ਕਰਕੇ ਮੈਂ ਬਾਹਰ ਗਿਆ ਹੋਇਆ ਸੀਗਾ।
ਤੇ ਤੁਸੀਂ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ, ਤੇ ਐਵੇਂ ਪੂਰੀਆਂ ਬਣਾ ਕੇ ਦੇਖੋ, ਸਿੰਪਲ ਤਰੀਕੇ ਨਾਲ ਬਣਾਈਆਂ ਪਰ ਮੂੰਹੋਂ ਨਹੀਂ ਲਹਿਣਗੀਆਂ, ਇਹ ਮੇਰਾ ਵਾਅਦਾ ਹੈ। ਚੱਲ ਵੀ।
ਜੀ ਆਹ ਦੇਖ ਲਓ।
ਆ ਦੇਖੋ ਜੀ, ਆਪਣੀ ਥਾਲੀ ਹੈ ਜਿਹੜੀ ਸੱਜ ਕੇ ਰੈਡੀ ਆ। ਆਪਾਂ ਇਹ ਦੇਸੀ ਤਰੀਕੇ ਨਾਲ ਬਣਾਉਣੇ ਹੁੰਦੇ ਆ ਚੀਜ਼ਾਂ, ਇਹਦੇ ਵਿੱਚ ਐਕਸਟਰਾ ਕੁਛ ਨਹੀਂ ਪਾਉਂਦੇ। ਜੋ ਚੀਜ਼ਾਂ ਪਾਈਆਂ ਤੁਹਾਨੂੰ ਦੱਸੀਆਂ ਵੀ ਐਂ ਬਣਾਇਓ ਐਂ ਬਣਾਇਓ, ਤੇ ਬਹੁਤ ਟੇਸਟੀ ਬਣਦੀਆਂ। ਪੂਰੀਆਂ ਫੁੱਲਣ ਦਾ ਕਾਰਨ ਇਹੀ ਹੈ ਵੀ ਇਹਦੇ ਵਿੱਚ ਨਮਕ ਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਪਾਇਆ ਹੋਇਆ। ਇਹ ਸਿਹਤ ਨੂੰ ਚੰਗੇ ਹੁੰਦੇ, ਮਾੜੇ ਨਹੀਂ ਹੁੰਦੇਗੇ।
ਐਵੇਂ ਤਾਂ ਆਪਣਾ ਜਿਹੜਾ ਹੁੰਦਾ ਥੋੜ੍ਹਾ ਮੈਦਾ ਬਣਨ ਨਹੀਂ ਤੇ ਪ੍ਰੋਬਲਮ ਦੇਣ ਲੱਗ ਜਾਂਦਾ, ਤਾਂ ਕਰਕੇ ਪਾਉਂਦੇ ਕਿ ਇਹਦੇ ਨਾਲ ਪਾਚਨ ਸ਼ਕਤੀ ਹੁੰਦੀ।
ਤੇ ਇਹ ਮੈਦੇ ਦੀਆਂ ਨਹੀਂ ਹੈਗੀਆਂ ਜੀ, ਇਹ ਆਟੇ ਦੀਆਂ, ਜੋ ਤੁਸੀਂ ਰੋਟੀਆਂ ਬਣਾਉਂਦੇ ਹੋ ਸੇਮ ਆਟੇ ਦੀਆਂ ਹੈਗੀਆਂ। ਤੇ ਬਣਾ ਕੇ ਵੇਖਿਓ, ਬਹੁਤ ਟੇਸਟੀ ਬਣਨਗੀਆਂ।
ਤੇ ਬਾਕੀ ਜਿਹੜੇ ਛੋਲੇ ਆ, ਇਹਨਾਂ ਦੇ ਵਿੱਚ ਔਲੇ ਪਾਉਣ ਦੇ, ਔਲੇ 'ਚ ਵਿਟਾਮਿਨ ਸੀ ਹੁੰਦਾ, ਆਪਾਂ ਨੂੰ ਗੁਣ ਵੀ ਦਿੰਦੇ, ਤੇ ਇਹਦੇ ਜਿਹੜਾ ਰੰਗ ਜਿਹਾ ਉਹ ਥੋੜ੍ਹਾ ਜਿਹਾ ਜਿਵੇਂ ਆਪਾਂ ਬਾਹਰ ਅੰਦਰ ਖਾਂਦੇ ਨਾ ਪੂਰੀਆਂ ਛੋਲੇ, ਉਵੇਂ ਬਣ ਜਾਂਦਾ।
ਥੋੜਾ ਮੈਂ ਸ਼ਾਰਪ ਕਲਰ ਜਿਹਾ ਆਉਂਦਾ ਇਹਦੇ ਨਾਲ।
ਜੇ ਤੁਹਾਡੇ ਜੇ ਤੁਹਾਡੇ ਕੋਲੇ ਉਹ ਹੈ ਨਹੀਂ ਗੇ, ਮਤਲਬ ਔਲੇ ਹੈ ਨਹੀਂ, ਤਾਂ ਤੁਸੀਂ ਥੋੜ੍ਹੀ ਜਿਹੀ ਸੁੱਕੀ ਪੱਤੀ ਜਦੋਂ ਛੋਲੇ ਉਬਾਲਦੇ ਹੋ, ਉਹਦੇ ਵਿੱਚ ਸੁੱਕੀ ਪੱਤੀ ਕਲੀਰ 'ਚ ਬੰਨ੍ਹ ਕੇ ਸਿੱਟ ਦਿਓ, ਉਹਦੇ ਨਾਲ ਵੀ ਰੰਗ ਬਲੈਕ ਹੋ ਜਾਂਦਾ। ਤੇ ਚਿੱਟ ਚਾਹ ਦੀ, ਤੇ ਪਰ ਸਿੱਟਿਓ ਥੋੜ੍ਹੀ ਜਿਹੀ, ਬਾਹਲੀ ਨਾ ਸਿੱਟਿਓ, ਥੋੜ੍ਹੀ ਜਿਹੀ ਚੁਟਕੀ, ਦੋ ਕੁ ਚੁਟਕੀਆਂ, ਉਹਦੇ ਨਾਲ ਵੀ ਰੰਗ ਇਹਨਾਂ ਦਾ ਕਾਲਾ ਹੋ ਜਾਂਦਾ।
ਸੁੱਕੀ ਪੱਤੀ ਕਾਹਦੀ?
ਜੇ ਪਹਿਲੀ ਗੱਲ ਤੁਸੀਂ ਔਲੇ ਬਹੁਤ ਮੰਡੀਆਂ 'ਚ ਸਸਤੇ ਹੁੰਦੇ ਆ, ਔਲੇ ਸੁਕਾ ਕੇ ਰੱਖਿਆ ਕਰੋ, ਸਿਹਤ ਲਈ ਬਹੁਤ ਜ਼ਿਆਦਾ ਚੰਗੇ ਆ, ਅਸੀਂ ਪਾਉਂਦੇ ਰਹਿੰਦੇ ਹਾਂ।
ਊਂ ਊਂ ਨਾ ਕਿਤੇ ਹੈ ਅੰਮੀ,
ਜਿਵੇਂ ਤੁਸੀਂ ਸੂਪ ਬਣਾਉਣਾ, ਸੂਪ 'ਚ ਵੀ ਔਲੇ ਉਬਾਲ ਸਕਦੇ ਹੋ।
ਅੰਮੀ ਊਂ ਨਾ ਨਾ ਕਿਤੇ ਕੋਈ ਚਮਚਾ ਭਰ ਕੇ ਚਾਹ ਪੱਤੀ ਦਾ ਮਾਰਿਓ ਹੋਰ।
ਨਹੀਂ ਮਾਰਦੇ, ਦੱਸ ਰਹੀ ਹਾਂ ਵੀ ਉਹ ਕਲੀਰ 'ਚ ਬੰਨਣਾ। ਸੋ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮੇਰਾ ਅਪ ਗੋਲਡਨ ਪੰਜਾਬ ਨੂੰ ਤੁਸੀਂ ਬਹੁਤ ਜ਼ਿਆਦਾ ਸਬਸਕ੍ਰਾਈਬ ਕਰੋ ਪਲੀਜ਼, ਤੁਹਾਡੇ ਸਹਾਰੇ ਦੀ ਮੈਨੂੰ ਬਹੁਤ ਲੋੜ ਹੈ। ਤੇ ਆਪਾਂ ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ, ਨਵੀਆਂ ਨਵੀਆਂ ਜਾਣਕਾਰੀਆਂ, ਆਪਣੀ ਜ਼ਿੰਦਗੀ ਦੇ ਨਾਲ ਆਪਣੀ ਜੋ ਬੀਤਿਆ, ਜੋ ਕੁਝ ਦੇਖਿਆ ਅੱਖੀਂ, ਉਹ ਤੁਹਾਨੂੰ ਸਟੋਰੀਆਂ ਸੁਣਾਉਂਦੇ ਰਹਾਂਗੇ, ਟੂਰਾਂ ਤੇ ਵੀ ਜਾਂਦੇ ਰਹਾਂਗੇ, ਤੇ ਸਾਨੂੰ ਪਿਆਰ ਇਵੇਂ ਦਿੰਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕੋਈ ਵੀ ਵੀਡੀਓ ਬਣਾਉਣ 'ਚ ਮੈਥੋਂ ਕਮੀ ਰਹਿ ਜਾਂਦੀ ਹੈ, ਪਲੀਜ਼ ਮਾਫ ਕਰਿਆ ਕਰੋ,
ਦੇਖਾਂਗੇ ਐਤਕੀ, ਦੇਖਾਂਗੇ ਐਤਕੀ ਟੂਰ ਸਾਡਾ ਹਜ਼ੂਰ ਸਾਹਿਬ ਦਾ ਹੋਊਗਾ ਕਿ ਜੀ ਕੁੱਲੂ ਮਨਾਲੀ ਦਾ ਹੋਊਗਾ, ਦੱਸਾਂ।
ਉਹ ਵਾਹਿਗੁਰੂ ਨੂੰ ਪਤਾ ਹੈ।
ਹਾਂਜੀ,
ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਤੇ ਆਪਣੇ ਦੀਪ ਸਿੰਘ ਵੱਲੋਂ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।